ਇਹ ਕੌਣ ਸੀ?
ਇਹਨਾਂ ਹੀ ਗਲ ਪੈ ਗਏ। ਕੈਪਟਨ ਹੀ ਹੋਣਾ, ਕੋਈ ਕਰਨਲ ਹੀ ਹੋਣਾ।
ਓਹੋ। ਹੈ ਕੌਣ ਮੇਰਾ ਸਿੰਘ ਆ?
ਵਾਹਿਗੁਰੂ, ਦਰਸ਼ਨ ਚਾਰ ਹੋ ਗਏ, ਫਿਰ ਚਲੇ ਗਏ ਇੱਥੇ।
ਹਾਂ, ਹੋ ਗਿਆ।
ਉਹ ਗੱਡੀ।
ਹਾਂ, ਤੂੰ ਕੌਣ ਗੱਡੀ ਚ ਕੌਣ ਹੈ?
ਉਹ ਵੀ ਬੁੱਢਾ ਹੋਣਾ।
ਕਰਨਲ, ਕਰਨਲ ਹੀ ਆ।
ਉਹਦੇ ਗਲ ਪੈ ਗਿਆ?
ਪਤਾ ਨਹੀਂ ਕੋਈ, ਪਤਾ ਨਹੀਂ ਪੈ ਗਈ ਕੋਈ।
ਪੈ ਗਿਆ ਉਹ ਲਹੂ ਉਹਦੇ ਤੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ?
ਸੰਗਤ ਪੈ ਗਈ ਆ।
ਬਾਪੂ ਨੇ?
ਹਾਂ।
ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਹੁਣ ਡਿਆ ਸੀ।
ਕੱਲ੍ਹ ਨੇ ਫੋਟੋ ਲਾਹਤੀ ਨਾ।
ਅੱਛਾ। ਕਹਿੰਦਾ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ।